ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ। ਮਜੀਠੀਏ ਨੂੰ ਚਾਹੀਦਾ, ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟ ਦਿਆਂਗੇ ਤੇ ਆਪਦਾ ਇਲਾਜ ਕਰਾਵੇ।
ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ ਮੰਤਰੀ ਬਾਜੇਖਾਨੇ ਬਾਰੇ। ਜੇਲ੍ਹ ਤੋਂ ਬਾਹਰ ਨਿਕਲਦਿਆਂ ਹੀ ਅੱਜ ਪੇਸ਼ੀ ਦੇ ਦੌਰਾਨ ਬਾਜੇਖਾਨੇ ਨੇ ਇੰਟਰਵਿਊ ਦਿੱਤੀ ਹੈ, ਜਿਸ ਵਿੱਚ ਉਹ ਸਿੱਧਾ ਸਿੱਧਾ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਹਿ ਰਹੇ ਨੇ ਕਿ ਜੋ ਵੀ ਤੂੰ ਬਿਆਨ ਦਿੱਤੇ ਨੇ ਉਹ ਬੜੇ ਜ਼ਿਆਦਾ ਗਲਤ ਨੇ, ਤੈਨੂੰ ਆਪਣੇ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ ਏ। ਜੇ ਤੇਰੇ ਕੋਲ ਪੈਸੇ ਨਹੀਂ ਹੈਗੇ ਤੇ ਸਾਨੂੰ ਦੱਸ ਦਈਂ, ਅਸੀਂ ਆਪਣੀ ਸੰਸਥਾ ਵੱਲੋਂ ਤੈਨੂੰ ਚੈੱਕ ਕੱਟ ਕੇ ਦੇ ਦਾਂਗੇ। ਕਿ ਭਾਈ ਸਾਹਿਬ ਨੇ ਅੱਜ ਤੱਕ ਕਦੀ ਵੀ ਨਸ਼ਾ ਨਹੀਂ ਕੀਤਾ, ਬਲਕਿ ਲੋਕਾਂ ਨੂੰ ਇਹੋ ਪ੍ਰੇਰਨਾ ਦਿੱਤੀ ਹੈ ਕਿ ਨਸ਼ਾ ਛੱਡੋ ਤੇ ਅੰਮ੍ਰਿਤ ਛਕੋ ਤੇ ਸਿੱਖ ਬਣੋ। ਉਹਨਾਂ ਦਾ ਤੇ ਇਹੋ ਮਹੱਤਵ ਸੀ ਕਿ ਮੈਂ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦਾ ਹਾਂ, ਪਰ ਤੁਹਾਡੇ ਵਰਗੇ ਲੋਕਾਂ ਨੇ ਸਾਨੂੰ ਜੇਲ੍ਹ ਵਿੱਚ ਸੁੱਟ ਦਿੱਤਾ। ਸਾਡਾ ਕਸੂਰ ਇੰਨਾ ਹੀ ਸੀ ਕਿ ਅਸੀਂ ਲੋਕਾਂ ਨੂੰ ਨਸ਼ੇ ਤੋਂ ਦੂਰ ਕਰਦੇ ਪਏ ਸੀ ਅਤੇ ਸਿੱਖੀ ਨਾਲ ਜੋੜਦੇ ਪਏ ਸੀ। ਅਤੇ ਇੰਟਰਵਿਊ ਦੇ ਅੰਤ ਵਿੱਚ ਇਹ ਵੀ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਸੀਐਮ ਬਣਾਵਾਂਗੇ ਤੇ ਆਪਣੀ ਸਰਕਾਰ ਬਣਾਵਾਂਗੇ ਤੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਤੇ ਸਿੱਖੀ ਦੇ ਨਾਲ ਜੋੜਾਂਗੇ। ਪੰਜ ਸਾਲ ਅਸੀਂ ਝਾੜੂ ਵਾਲਿਆਂ ਨੂੰ ਵੀ ਦੇ ਕੇ ਵੇਖ ਲਏ। ਦੋਸਤੋ, ਇਸ ਸਭ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ। ਧੰਨਵਾਦ।